ਇਹ ਸਰ ਜੀ ਲੰਮੇ ਪਏ ਹੁੰਦੇ ਸ਼ਰਾਬਾਂ ਪੀ ਕੇ, ਅਸੀਂ ਕਈ ਵਾਰੀ ਠਾਲਿਆ, ਸਾਡੇ ਨਾਲ ਉਹ ਗਲ਼ ਪੈਂਦੇ ਆ ਵੀ ਤੁਸੀਂ ਸਾਨੂੰ ਕਿਉਂ ਠਾਲਦੇ ਆ। ਇੱਥੇ ਲੰਮੇ ਪਏ ਹੁੰਦੇ, ਅਸੀਂ ਕਈ ਵਾਰੀ ਠਾਲਿਆ ਵੀ ਕਾਹਦੇ ਇੱਥੇ ਲੰਮੇ ਪਏ ਆ।
ਉਹ ਵੀ ਡਰਦੀਆਂ ਆ ਵੀ ਸਾਡੇ ਤੋਂ ਮੋਬਾਈਲ ਨਾ ਖੋਹ ਲੈਣ। ਹੋਰ ਇੱਥੇ ਇਦਾਂ ਦੇ ਕੰਮ ਹੋਣ ਡਏ ਹੋ।
ਕਿੰਨੇ ਕੁ ਇੱਥੇ ਪ੍ਰਵਾਸੀ ਬੈਠੇ ਹੁੰਦੇ ਜੀ? ਇੱਥੇ ਤਿੰਨ ਖੜੇ ਦਿਖਦੇ, ਦਿਖਾ ਦਿਓ ਜੀ ਇੱਕ ਵਾਰ ਕੈਮਰੇ 'ਚ। ਇਹ ਹਾਲੇ ਤਿੰਨ ਪ੍ਰਵਾਸੀ ਇੱਥੇ ਖੜੇ।
ਜਿਹਨੂੰ ਇਹਨਾਂ ਦਾ ਤਕਲੀਫ ਆ, ਇਹਨਾਂ ਨੂੰ ਆਪਣੇ ਘਰ ਦੇ ਮੂਹਰੇ ਲੈ ਜਾਵੇ। ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਪ੍ਰਵਾਸੀਆਂ ਦਾ ਅਗੇਤੜ ਪਿਛੋਤੜ ਸਾਰਾ ਦੇਖਿਆ ਜਾਵੇ, ਇਹਨਾਂ ਦੀਆਂ ਪੀਸੀਸੀਆਂ ਕਰਾਈਆਂ ਜਾਣ, ਇਹ ਕਿੱਥੇ ਕ੍ਰਾਈਮ ਕਰਕੇ ਆਏ, ਮੂਹਰੇ ਕੀ ਕਰਦੇ ਆ। ਤਕਲੀਫ ਉਹਨਾਂ ਲੋਕਾਂ ਤੋਂ ਆ ਸਾਨੂੰ ਜਿਹੜੇ ਲੋਕ ਇੱਥੇ ਨਸ਼ੇ ਦੇ ਧੰਦੇ ਨੂੰ ਫੈਲਾਉਂਦੇ ਆ, ਸ਼ਰਾਬਾਂ ਵੇਚਦੇ ਆ, ਰਾਤ ਬਰਾਤੇ ਇੱਥੇ ਸ਼ਰਾਬਾਂ ਖੜ ਕੇ ਲੋਕ ਪੀਂਦੇ ਨੇ। ਕਿਸੇ ਮਹੱਲੇ ਦੀ ਧੀ ਭੈਣ ਨੂੰ ਲੰਘਣਾ ਔਖਾ ਹੋ ਜਾਂਦਾ ਇੱਥੋਂ। ਮੈਂ ਤਾਂ ਬੋਲ ਲੈਣਾ, ਲੋਕੀ ਅੰਦਰੋਂ ਅੰਦਰ ਹੀ ਰੋਂਦੇ। ਅੱਜ ਤਾਂ ਸਿਮਰਨ ਜੀ ਹੱਦ ਤੋਂ ਵੱਧ ਹੋ ਗਈ।
ਤੇ ਸ਼ਰਾਬਾਂ ਪੀ ਕੇ ਧੀਆਂ ਭੈਣਾਂ ਨਾਲ ਪੰਜਾਬੀਆਂ ਦੀਆਂ ਨਾਲ ਛੇੜਖਾਨੀਆਂ ਕਰਦੇ ਜੀ।
ਭਾਜੀ ਦੇਖੋ, ਹੁਣ ਬੱਚੇ ਨਹੀਂ ਬੋਲਦੇ, ਦੇਖਣ ਵਾਲਾ ਤਾਂ ਦੇਖਦਾ ਨਾ ਵੀ ਇੱਥੇ ਕੀ ਹੁੰਦਾ। ਹੁਣ ਸ਼ਰਾਬੀ ਨੂੰ ਤਾਂ ਆਪਣਾ ਹੀ ਨਹੀਂ ਭਰੋਸਾ ਹੁੰਦਾ ਵੀ ਕੀ ਕਰ ਰਿਹਾ ਉਹ, ਕੀ ਨਹੀਂ ਕਰ ਰਿਹਾ। ਕਹਿੰਦੇ ਹੁੰਦੇ ਆ, ਲੱਜ ਮਰਿੰਦਾ ਅੰਦਰ ਵੜਿਆ, ਭੌਂਕਣ ਵਾਲਾ ਕਹਿੰਦਾ ਮੇਰੇ ਤੋਂ ਡਰਿਆ। ਇੱਜ਼ਤ ਵਾਲਾ ਬੰਦਾ ਤਾਂ ਚੁੱਪ ਕਰਕੇ ਧੀ ਭੈਣ ਲੰਘ ਜਾਂਦੀ। ਉਹਨਾਂ ਸ਼ਰਾਬੀਆਂ ਨੂੰ ਥੋੜ੍ਹਾ ਪਤਾ ਉਹ ਕੀ ਕਰਨਾ ਉਹਨਾਂ ਨੇ, ਕੀ ਨਹੀਂ ਕਰਨਾ। ਸੋ ਮੇਰੀ ਬੇਨਤੀ ਆ, ਮੈਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਪ੍ਰਵਾਸੀਆਂ ਦਾ ਅਗੇਤੜ ਪਿਛੋਤੜ ਸਾਰਾ ਦੇਖਿਆ ਜਾਵੇ, ਇਹਨਾਂ ਦੀਆਂ ਪੀਸੀਸੀਆਂ ਕਰਾਈਆਂ ਜਾਣ, ਇਹ ਕਿੱਥੇ ਕ੍ਰਾਈਮ ਕਰਕੇ ਆਏ, ਮੂਹਰੇ ਕੀ ਕਰਦੇ ਆ। ਜਿਹੜੇ ਬੰਦੇ, ਮੈਂ ਅੱਜ ਵੀ ਕਹਿੰਦਾ, ਮੈਨੂੰ ਜਿਨ੍ਹਾਂ ਨੇ ਅੱਜ ਫੋਨ ਕੀਤੇ ਜੀ ਛੱਡੋ, ਉਹ ਯਾਰ ਤੁਸੀਂ ਛੱਡੋ। ਦੇਖੋ ਜਿਹੜੇ ਬੱਚੇ ਨੂੰ ਕਤਲ ਜਿਹਦਾ ਹੋ ਗਿਆ, ਗੈਰਤ ਹੋ ਗਈ, ਕਿੱਡਾ ਦੁਸ਼ਕਰਮ ਹੋਇਆ ਯਾਰ, ਉਹਦਾ ਸਿਵਾ ਨਹੀਂ ਠੰਡਾ ਹੋਇਆ। ਕਿਤੇ ਤੁਸੀਂ ਨਸ਼ੇ ਵੇਚਣ ਡਏ ਆ, ਰਾਤ ਨੂੰ ਕਿਤੇ ਤੁਸੀਂ ਇੱਥੇ ਆ ਕੇ ਦੇਖਿਓ।
ਗੁੰਡਾਗਰਦੀ ਕਰ ਰਹੇ ਜੀ ਪ੍ਰਵਾਸੀ?
ਨਹੀਂ ਦੇਖੋ ਜੀ, ਜਿਹੜੇ ਮੈਂ ਤਾਂ ਜਿਹੜੇ ਕੰਮ ਕਰਦੇ ਆ ਠੀਕ ਆ, ਪਰ ਜਿਹੜੇ ਆਮ ਗੁੰਡਾਗਰਦੀ ਕਰਦੇ ਆ ਉਹਨਾਂ ਤੇ ਨੱਥ ਪੈਣੀ ਚਾਹੀਦੀ ਆ ਜੀ। ਬਾਕੀ ਜਿਹੜੀਆਂ ਸ਼ਰਾਬਾਂ ਚੱਲਦੀਆਂ ਤਾਂ ਖੁੱਲੇ 'ਚ, ਉਹ ਨਹੀਂ ਚੱਲਣਾ ਚਾਹੀਦਾ। ਅਸੀਂ ਤਾਂ ਹਰ ਇੱਕ ਨੂੰ ਇਹ ਬੇਨਤੀ ਕਰਾਂਗੇ ਵੀ ਉਹ ਨਹੀਂ ਹੋਣਾ।
ਤੇ ਜਾਂਦੀਆਂ ਉਹ ਵੀ ਡਰਦੀਆਂ ਆ ਵੀ ਸਾਡੇ ਤੋਂ ਮੋਬਾਈਲ ਨਾ ਖੋਹ ਲੈਣ। ਹੋਰ ਇੱਥੇ ਇਦਾਂ ਦੇ ਕੰਮ ਹੋਣ ਡਏ ਹੋ।
ਕਿੰਨੇ ਕੁ ਇੱਥੇ ਪ੍ਰਵਾਸੀ ਬੈਠੇ ਹੁੰਦੇ ਜੀ? ਇੱਥੇ ਤਿੰਨ ਖੜੇ ਦਿਖਦੇ, ਦਿਖਾ ਦਿਓ ਜੀ ਇੱਕ ਵਾਰ ਕੈਮਰੇ 'ਚ। ਇਹ ਹਾਲੇ ਤਿੰਨ ਪ੍ਰਵਾਸੀ ਇੱਥੇ ਖੜੇ।
ਇੱਕ ਗੱਲ ਹੋਰ ਮੈਂ ਵਿੱਚ ਕਹਿਣੀ ਭੁੱਲ ਗਿਆ, ਇੱਧਰ ਨੂੰ ਆਓ, ਆਪਾਂ ਜਾਂਦੇ ਜਾਂਦੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਲਦਾ। ਸਾਡੇ ਸਾਰੇ ਸੀਨੀਅਰ ਸਿਟੀਜ਼ਨਸ ਨੇ ਇਹਨਾਂ ਏਰੀਏ ਦੇ ਨੇ, ਆਹ ਕਾਰਪੋਰੇਸ਼ਨ ਤੋਂ ਆਹ ਜਗ੍ਹਾ ਪੈਸੇਜ ਬਣਵਾਇਆ, ਮਤਲਬ ਇੱਧਰ ਨੂੰ ਯੂ ਟਰਨ ਹੋਣ ਦੇ ਲਈ, ਔਰ ਜਿੰਨੇ ਵੀ ਦੋਨਾਂ ਮਹੱਲਿਆਂ ਦੇ ਬਜ਼ੁਰਗ ਨੇ ਇਹਨਾਂ ਸੀਟਾਂ ਤੇ ਬਹਿੰਦੇ ਨੇ। ਆਹ ਲਿਖਿਆ ਇੱਥੇ ਸਰਬੱਤ ਦਾ ਭਲਾ, ਫੁੱਲ ਤੋੜਨਾ ਮਨਾ ਹੈ, ਨੋ ਸਮੋਕਿੰਗ, ਇਸ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨਾ ਮਨਾ ਹੈ। ਇਹ ਭਾਈ ਸਾਹਿਬ, ਇਹ ਜਿਹੜੇ ਸ਼ਰਾਬਾਂ ਪਿਲਾਉਣ ਵਾਲੇ ਇੱਥੇ ਬਿਠਾ ਕੇ ਵੀ ਪਿਲਾਉਂਦੇ ਆਹ ਦੇਖੋ।
ਇਹ ਸਰ ਜੀ ਲੰਮੇ ਪਏ ਹੁੰਦੇ ਸ਼ਰਾਬਾਂ ਪੀ ਕੇ, ਅਸੀਂ ਕਈ ਵਾਰੀ ਠਾਲਿਆ, ਸਾਡੇ ਨਾਲ ਉਹ ਗਲ਼ ਪੈਂਦੇ ਆ ਵੀ ਤੁਸੀਂ ਸਾਨੂੰ ਕਿਉਂ ਠਾਲਦੇ ਆ। ਇੱਥੇ ਲੰਮੇ ਪਏ ਹੁੰਦੇ, ਅਸੀਂ ਕਈ ਵਾਰੀ ਠਾਲਿਆ ਵੀ ਕਾਹਦੇ ਇੱਥੇ ਲੰਮੇ ਪਏ ਆ।
ਇੱਥੇ ਪੌੜੀਆਂ ਦੇ ਮੂਹਰੇ ਸ਼ਰਾਬ ਚੱਲਦੀ ਆ, ਉਹ ਪੌੜੀਆਂ ਦੇ ਥੱਲੇ ਸ਼ਰਾਬ ਚੱਲਦੀ ਆ, ਜਿੱਥੇ ਸਾਡੀਆਂ ਬਜ਼ੁਰਗ ਮਾਤਾਵਾਂ ਜਦੋਂ ਕਿਤੇ ਘਰੋਂ ਚਲੋ ਬੰਦਾ ਸ਼ਾਮ ਕਰਾ ਤੇ ਥੱਕ ਜਾਂਦਾ, ਇੱਥੇ ਆ ਕੇ ਟਾਈਮ ਪਾਸ ਕਰਦੇ ਨੇ ਬਜ਼ੁਰਗ, ਇੱਥੇ ਲੰਮੇ ਪੈ ਜਾਂਦੇ ਨੇ, ਹੁੱਲੜਬਾਜ਼ੀਆਂ ਕਰਦੇ ਨੇ। ਕਿਹਨੂੰ ਅਸੀਂ ਜਾ ਕੇ ਰੋਈਏ ਜੀ?